ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਵਛੇਰੀ ਸੇਲ ਲਈ ਲੈ ਕੇ ਆਏ ਹਾਂ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਸਾਡੀ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦਿੰਦੇ ਆ ਵਛੇਰੀ ਦੀ। ਜਿਹੜੀ ਤੁਸੀਂ ਸਕਰੀਨ ਉੱਪਰ ਵਛੇਰੀ ਦੇਖ ਰਹੇ ਹੋ, ਇਹ ਫੋਰ ਸੇਲ ਹੈ। ਤੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ ਤਾਂ ਇਹਦੀ ਉਮਰ ਹੈ ਜਿਹੜੀ 4 ਮਹੀਨੇ ਮਾਲਕ ਨੇ ਆਪਾਂ ਨੂੰ ਦੱਸੀ ਹੈ। ਤੇ ਮਿੱਤਰੋ, ਸੰਜਾਫ ਵਛੇਰੀ ਆ, ਤੋਰ ਦੇਖੋ ਵਛੇਰੀ ਦੀ। ਬਾਕੀ ਛਾਤੀ ਛੁੱਤੀ ਬਹੁਤ ਚੰਗੀ ਹੈ ਵਛੇਰੀ ਦੀ, ਮਜ਼ਬੂਤੀ ਬਹੁਤ ਹੈ। ਤੇ ਇਹਦਾ ਪਿਓ ਜਿਹੜਾ ਕਪਤਾਨ ਘੋੜਾ ਤੇ ਦਾਦਾ ਆ ਗਿਆ ਇਹਦਾ ਸਮੁੰਦਰ, ਲੈਜੈਂਡ ਸਮੁੰਦਰ ਦੀ ਇਹ ਪੋਤੀ ਆ ਗਈ ਸੱਜਣੋ। ਤੇ ਮਦਰ ਹੈ ਜਿਹੜੀ ਇਹਦੀ ਕਾਲੀ ਚੰਬੀ 62 ਇੰਚ ਦੀ ਘੋੜੀ ਆ, ਹਾਥੀ ਘੋੜੇ ਦੀ ਧੀ। ਤੇ ਵਛੇਰੀ ਆਪ ਵੀ ਬਹੁਤ ਚੰਗੀ ਆ, ਚੰਗਾ ਕੱਦ ਕਰੂ ਆਉਣ ਵਾਲੇ ਸਮੇਂ 'ਚ। ਹੌਲੀ ਹੌਲੀ ਵਛੇਰੀ ਨੇ ਉਮਰ ਦੇ ਹਿਸਾਬ ਨਾਲ ਸੰਜਾਫ ਹੋ ਜਾਣਾ, ਦੂਧੀਆ ਸੰਜਾਫ। ਤੇ ਸੁੰਬ ਦੇਖੋ ਵਛੇਰੀ ਦੇ ਤੁਸੀਂ, ਕਿੰਨੀ ਮਜ਼ਬੂਤੀ ਆ ਪੈਰਾਂ 'ਚ, ਬਹੁਤ ਸੋਹਣਾ ਸੁੰਬ ਲੱਗਿਆ ਵਛੇਰੀ ਦੇ। ਬਾਕੀ ਛਾਤੀ ਦੇਖੋ ਤੁਸੀਂ, ਲੱਤ ਨਲੀ ਵਛੇਰੀ ਦੀ ਕਿੰਨੀ ਲੰਬੀ ਆ, ਕੰਨ ਕੁੰਨ ਬਿਊਟੀ ਵਾਲੀਆਂ ਦਾ ਤਹਿਆਂ ਤੋੜੀਆਂ ਪਈਆਂ ਵਛੇਰੀ ਨੇ। ਬਹੁਤ ਚੰਗੀ ਵਛੇਰੀ ਜਿਹੜੀ ਆਉਣ ਵਾਲੇ ਸਮੇਂ 'ਚ ਚੰਗੀ ਤਿਆਰ ਹੋਣ ਵਾਲੀ ਵਛੇਰੀ ਆ, ਜਿਹੜੀ ਅੱਜ ਆਪਾਂ ਸੇਲ ਲਈ ਲੈ ਕੇ ਆਏ ਆ। ਬਾਲ ਭੌਰੀਆਂ ਦੀ ਸੱਜਣੋ ਇਹ ਬਿਲਕੁਲ ਸਾਫ਼ ਹੈ। ਬਾਈ ਦੀ ਆਪਾਂ ਬਹੁਤ ਵੀਡੀਓ ਆਪਣੇ ਚੈਨਲ ਤੇ ਅਪਲੋਡ ਕੀਤੀਆਂ ਨੇ ਤੇ ਹਰੇਕ ਘੋੜਾ ਜਾਂ ਵਛੇਰੀ ਜੋ ਵੀ ਹੈ ਬਾਈ ਦਾ, ਉਹ ਬਾਲ ਭੌਰੀਆਂ ਦਾ ਸਾਫ਼ ਹੀ ਹੁੰਦਾ। ਤੇ ਬਿਊਟੀ ਦੇਖੋ ਕਿੰਨੀ ਚੰਗੀ ਆ, ਛਾਤੀ ਦੇਖੋ ਮਿੱਤਰੋ ਵਛੇਰੀ ਦੀ, ਕੰਨ ਕੁੰਨ ਬਹੁਤ ਪਤਲਾ ਤੇ ਕੁੰਡੀ ਵਾਲਾ। ਤੋਰ ਦੇਖੋ, ਵਛੇਰੀ ਤੁਰਦੀ ਕਿੰਨੀ ਸੋਹਣੀ ਲੱਗਦੀ ਆ। ਹੌਲੀ ਹੌਲੀ ਬਿਲਕੁਲ ਇਹਨੇ ਦੂਧੀਆ ਸੰਜਾਫ ਹੋ ਜਾਣਾ। ਜਿਹੜੀ ਆ ਨੀਲੀ ਤੁਹਾਨੂੰ ਲੱਗਦੀ ਆ, ਇਹ ਹੌਲੀ ਹੌਲੀ ਇਹਨੇ ਵਾਈਟ ਹੋ ਜਾਣਾ, ਵਾਈਟਨੈਸ ਸਰੀਰ 'ਚ ਇਹਦੇ ਆ ਜਾਣੀ ਆ। ਤੇ ਬਾਕੀ ਤੋਰ ਦੇਖ ਲਓ ਤੁਸੀਂ, ਨੁਕਰੇ ਬੱਚੇ ਆਉਣ ਵਾਲੇ ਸਮੇਂ 'ਚ ਚੰਗੇ ਪ੍ਰੋਡਿਊਸ ਕਰੂਗੀ, ਚੰਗੀ ਬਰੂਡ ਮੇਅਰ ਬਣੂਗੀ, ਕਿਉਂਕਿ ਬਹੁਤ ਜ਼ਿਆਦਾ ਬਰੀਕੀਆਂ ਵਛੇਰੀ ਦੇ ਵਿੱਚ ਹੈ। ਬਾਕੀ ਬਿਊਟੀ ਬਹੁਤ ਚੰਗੀ ਆ, ਟੌਪ ਲਾਈਨ ਵਛੇਰੀ ਦੀ, ਲੈਂਥ, ਹਾਈਟ, 4 ਮਹੀਨੇ ਉਮਰ ਹੈ। ਮਾਲਕ ਦਾ ਨੰਬਰ ਚੱਲਦਾ ਸਕਰੀਨ ਤੇ, ਏਰੀਆ ਬਾਈ ਦਾ ਬਰੇਟਾ ਜਾਖਲ, ਕਰ ਲਿਓ ਸੰਪਰਕ। ਜੇ ਐਡ ਲਗਾਉਣੀ ਹੋਈ ਤਾਂ ਲਾਸਟ ਤੇ ਨੰਬਰ ਸ਼ੋ ਹੋਊਗਾ।